ਹਾਂਜੀ ਵੀ, ਕੀ ਹਾਲ ਚਾਲ ਆ? ਅੱਜ ਆਪਾਂ ਕਰ ਰਹੇ ਹਾਂ ਆਪਣੇ ਬਾਗ ਦੀ ਕਟਾਈ, ਕਿਉਂਕਿ ਹੁਣ ਮਹੀਨਾ ਚੜ੍ਹਨ ਵਾਲਾ ਹੈ, ਰੁੱਖ ਫੁੱਟਣ ਵਾਲੇ ਆ। ਜਿਹੜਾ ਹੈ ਸਭ ਤੋਂ ਸਾਲ ਦਾ ਉੱਤਮ ਜਿਹੜਾ ਮੌਸਮ ਹੁੰਦਾ ਬਹਾਰ ਰੁੱਤ, ਇਹ ਬਹਾਰ ਰੁੱਤ ਦਾ ਮੌਸਮ ਆ। ਇਹ 'ਚ ਪ੍ਰਮਾਤਮਾ ਵੀ ਬੜਾ ਖੁਸ਼ ਹੁੰਦਾ ਇਸ ਰੁੱਤ 'ਚ। ਸਭ ਤੋਂ ਵਧੀਆ ਮੌਸਮ ਇਹ ਮੰਨਿਆ ਜਾਂਦਾ ਆ ਬਹਾਰ ਰੁੱਤ ਦਾ। ਆਹ ਬੂਟੇ ਦੀ ਕਟਾਈ ਹੋ ਰਹੀ ਆ। ਇਹ ਇਹਨੂੰ ਫਰੂਟ ਇੰਨਾ ਕੁ ਜ਼ਿਆਦਾ ਲੱਗ ਜਾਂਦਾ, ਇਹ ਤੋਂ ਜਦੋਂ ਆਪਣਾ ਭਾਰ ਨਹੀਂ ਚੱਕ ਹੁੰਦਾ। ਇਹ ਪਿਛਲੀ ਵਾਰੀ ਫਰੂਟ ਇਹਦਾ ਕਿਰ ਗਿਆ ਸੀ ਬਹੁਤ ਜ਼ਿਆਦਾ। ਤੇ ਖਰਮਾ ਉਹ ਦੂਸਰੇ ਦੂਸਰਾ ਬੂਟਾ ਉਹਦੀ ਵੀ ਕਰਤੀ ਆ, ਉਹ ਵੀ ਕਿੰਨੂ ਹੀ ਆ। ਉਹ ਸੰਤਰੇ ਦਾ ਇੱਕ ਬੂਟਾ, ਉਹਦੀ ਹੁਣ ਇਹ ਤੋਂ ਬਾਅਦ ਕਟਾਈ ਕਰਾਂਗੇ। ਤੇ ਕਟਾਈ ਜ਼ਰੂਰੀ ਆ। ਤੇ ਮੈਂ ਸ਼ੌਂਕ ਦੀ ਆਪਣੀ ਗੱਲ ਕਰਨ ਲੱਗਾ ਸੀ, ਮੇਰਾ ਸੀਗਾ ਇੱਕ ਸ਼ੌਂਕ ਆਪਣਾ। ਸ਼ੌਂਕ ਦੋਸਤੋ ਜ਼ਰੂਰ ਆਪਣੇ ਆਪ ਬੰਦੇ ਨੂੰ ਇੱਕ ਜ਼ਰੂਰ ਰੱਖਣਾ ਚਾਹੀਦਾ ਸ਼ੌਂਕ ਜ਼ਿੰਦਗੀ 'ਚ। ਭਾਵੇਂ ਕੁੱਤਾ ਹੀ ਪਾਲ ਲਓ, ਸ਼ੌਂਕ ਰੱਖੋ, ਸ਼ੌਂਕ ਜ਼ਰੂਰ ਆਪਣਾ ਇੱਕ ਪੂਰਾ ਕਰੋ। ਭਾਵੇਂ ਗੱਡੀਆਂ ਦਾ ਪੂਰਾ ਕਰ ਲਓ, ਭਾਵੇਂ ਘੋੜੀਆਂ ਰੱਖ ਲਓ, ਭਾਵੇਂ ਖੇਤੀ ਕਰ ਲਓ, ਵਧੀਆ ਟਰੈਕਟਰ ਦਾ ਸ਼ੌਂਕ ਰੱਖੋ, ਸ਼ੌਂਕ ਜ਼ਰੂਰ ਰੱਖੋ, ਕਿਉਂਕਿ ਬੰਦਾ ਕਦੇ ਵੀ ਬੁੱਢਾ ਨਹੀਂ ਹੋਊਗਾ। ਮੇਰੀ ਇਹ ਗੱਲ ਨੂੰ ਜ਼ਰੂਰ ਨੋਟ ਕਰਿਓ, ਭਾਵੇਂ ਜ਼ਿੰਦਗੀ ਦੇ ਵਿੱਚ ਇਸ ਗੱਲ ਨੂੰ ਵਸਾ ਕੇ ਦੇਖਿਓ ਇੱਕ ਵਾਰੀ, ਜੇ ਤੁਹਾਨੂੰ ਕੋਈ ਸ਼ੌਂਕ ਹੋਊਗਾ ਤੁਸੀਂ ਕਦੇ ਵੀ ਬੁੱਢੇ ਨਹੀਂ ਹੋਵੋਗੇ। ਸੋ ਧੰਨਵਾਦ ਸਾਰੇ ਵੀਰਾਂ ਦਾ, ਸ਼ੌਂਕ ਜ਼ਰੂਰ ਪਾਲਿਓ ਇੱਕ ਜ਼ਰੂਰ।